ਮੇਰੀ ਲਾਈਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਚਾਚਾ ਐਂਡ ਭਤੀਜਾ YouTube channel. ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਅਸੀਂ ਬਹੁਤ ਤਪੱਸਿਆ ਕਰਦੇ
ਬਹੁਤ ਬਹੁਤ ਧੰਨਵਾਦ। ਆਸ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਇਹ ਚੈਨਲ ਨਵਾਂ ਬਣਾਇਆ ਅੱਜ ਜੀ ਤੇ ਪਹਿਲੀ ਵੀਡੀਓ ਪਾਉਣ ਲੱਗੇ ਹਾਂ ਤੇ ਸਾਡੇ ਆਹ ਬੰਦਾ ਸਾਡਾ ਬਹੁਤ ਜ਼ਿਆਦਾ ਮਿਹਨਤ, ਬਹੁਤ ਜ਼ਿਆਦਾ ਮਿਹਨਤ ਆ ਬੰਦੇ ਦੀ ਸਾਰੀ, ਆਹ ਬੰਦੇ ਦੀ ਕਰਾਮਾਤ ਆ ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ।
ਹਾਂ, ਵੱਡੀਆਂ ਮਾਰਾਂ ਮਾਰਦਾ।
ਵਲੌਗਾਂ 'ਚ ਪਟਾਕੇ ਇਹਨੇ ਪਾਉਣੇ ਨੇ, ਲੋਕ 10-10 ਲੱਖ ਰੁਪਏ ਚੱਕੀ ਫਿਰਦੇ ਨੇ ਇਹਦੇ ਪਿੱਛੇ, ਕਹਿੰਦੇ ਵੀ ਸਾਡੇ ਨਾਲ ਇੱਕ vloge ਸ਼ੂਟ ਕਰ, ਮਤਲਬ 10-10 ਲੱਖ ਰੁਪਈਆ ਮਗਰ ਚੱਕੀ ਫਿਰਦੇ ਨੇ। ਪਰ ਇਹ ਮੈਨੂੰ ਕਹਿੰਦਾ ਵੀ ਤੇਰੇ ਨਾਲ ਪਿਆਰ ਆ, ਤੇਰੇ ਨਾਲ ਫ੍ਰੀ 'ਚ vloge ਸ਼ੂਟ ਕਰ ਲਾਂਗੇ, ਕਹਿੰਦਾ ਕਿਸੇ ਨਾਲ ਪੈਸਿਆਂ ਪਿੱਛੇ ਵੀ ਨਹੀਂ ਕਰਨਾ।
ਉਹ ਗੰਗਾ ਸਾਗਰ ਬਣੇ ਪੂਰੀ ਦੇ।
ਲਓ ਜੀ, ਅਨਬਾਕਸਿੰਗ ਕਰ ਰਹੇ ਹਾਂ ਜੀ, ਅਨਬਾਕਸਿੰਗ। ਇਹ ਤਾਂ ਤੇਰੇ ਸਾਹਮਣੇ ਡੰਗਰਾਂ ਵਾਸਤੇ ਕਿੰਨਾ ਕੁ ਬੈਨੀਫਿਟ ਹੈ ਇਹਦਾ?
ਦੇਖੋ। ਦੇਖੋ, ਹੁਣ ਪਾਏ ਤੇ ਪਤਾ ਲੱਗੂਗਾ।
ਪਹਿਲੀ ਵਾਰ ਪਾਉਣਾ?
ਹਾਂ, ਇਹ ਮਾਲ ਪਹਿਲੀ ਵਾਰ ਪਾਉਣਾ। ਇਹ ਦੂਆ ਪਾਉਣੇ ਹੁੰਦੇ ਆ ਤਾਂ।
ਜਾਣੀ ਇਹਨੇ ਤੇਰੇ ਹਿਸਾਬ ਨਾਲ ਡੰਗਰ ਦੁੱਧ ਵਧਾਉਂਦੇ ਆ ਇਹਦੇ ਨਾਲ?
ਹਾਂ।
ਹੂੰ।
ਵਧਾ ਵੀ ਦਿੰਦੇ ਨੇ, ਕਈ ਵਾਰ ਘਟਾ ਵੀ ਦਿੰਦੇ ਨੇ।
ਅੱਛਾ,
ਉੱਤੇ ਕੋਈ ਪਤਾ ਨਹੀਂ ਕਿਹੜੇ ਰਾਜ ਦੀ ਵਰਜਾ ਹੋ ਜਾਣੀ ਹੈ ਬਣ।
ਐਡੀ ਬੜੀ ਗੱਲਬਾਤ।
ਹਾਂ, ਕੀ ਕਰਦੇ ਨੇ ਦੂਏ?
ਦੇਖਦੇ ਆਂ ਇਹਦਾ ਰਿਜ਼ਲਟ ਫਿਰ ਹੁਣ ਡੰਗਰਾਂ ਨੂੰ ਪਾ ਕੇ ਨਾ ਫੇਰ ਦੇਖਾਂਗੇ ਇਹਦਾ ਰਿਜ਼ਲਟ।
ਦੂਏ ਫੌਜੀ ਕੀ, ਦੂਏ ਕੀ ਕਹਿੰਦੇ ਨੇ?
ਜਿਉਣਾ ਮੋੜ ਆਪਣਾ ਕੁੜਤਾ ਚਾਦਰਾ ਲਾਹ ਕੇ ਅੱਜ ਨੀਕਰ ਚ ਆਇਆ ਓਏ।
ਚਾਦਰਾ ਪਾਇਆ ਸੋਇਆ ਮੋਰਨੀ ਵਾਲਾ।
ਲੈ,
ਭੈਣ ਚੋ ਪੈਸੇ ਬਹੁਤ ਲੱਗਦੇ ਨੇ।
ਕਿੰਨੇ ਦਾ ਬਣਵਾਇਆ ਚਾ?
5.5 6000 ਰੁਪਇਆ।
6000 ਦਾ ਬਣਵਾਇਆ ਮੋਰਨੀ ਵਾਲਾ ਚਾਦਰਾ। ਭਾਂ ਚੋ ਇੰਨੇ ਦਾ ਮੋਰਨੀ ਆ ਜਾਣੀ 1000 1500 ਦੀ, ਕਿ ਮਹਿੰਗੀ ਆ?
ਕਢਾਈ ਕਰਾਉਣੀ ਪੈਂਦੀ ਆ।
ਲੈ
ਲੈ।
ਆ ਲਓ ਜੀ, ਤੁਹਾਨੂੰ ਇੱਕ ਪੱਖਾ ਦਿਖਾਉਣ ਲੱਗੇ ਆ। ਪੱਖਾ ਦੇਖਿਓ, ਆਹ ਆ ਇਹਦਾ ਰਿਮੋਟ, ਇਹ ਤੋਂ ਔਨ ਆਫ ਹੁੰਦਾ, ਜਿਵੇਂ ਆਪਣਾ ਆਮ ਪੱਖੇ ਵਾਲਾ ਹੁੰਦਾ ਉਹ ਪਹੀਆ ਜਿਹਾ ਜਿਹੜਾ ਆਪਾਂ ਘੁਮਾਉਂਦੇ ਹੁੰਦੇ ਆ, ਉਵੇਂ 1 2 3 4 5 ਤੇ ਸਪੀਡ ਹੈ ਜੀ ਫੁੱਲ। ਤੇ ਬਾਕੀ ਕੁਛ ਇਹਦੀਆਂ ਆਹ ਸੈਟਿੰਗਸ ਨੇ, ਆਹ ਲਾਈਟ ਦੀ ਹੋਊਗੀ LED ਵਾਲੀ, ਆਹ ਸਲੀਪ ਮੋਡ ਹੋ ਗਿਆ ਤੇ ਆਹ ਟਾਈਮਰ ਹੋ ਗਿਆ ਇੱਕ। ਤੇ ਮੈਂ ਤੁਹਾਨੂੰ ਦਿਖਾਉਣਾ ਔਨ ਕਰਕੇ ਹੁਣ। ਆਹ ਦੇਖੋ, ਆਹ ਹੋ ਗਿਆ ਜੀ ਇਹ ਔਨ। ਐਂ ਇਹ ਲਾਈਟਾਂ ਮੱਚਦੀਆਂ ਰਹਿੰਦੀਆਂ ਨੇ, ਦੇਖਣ ਨੂੰ ਵੀ ਸੋਹਣਾ ਲੱਗਦਾ ਬਹੁਤ ਜ਼ਿਆਦਾ। ਤੇ ਸਾਲਾ ਹੈ ਭੋਰਾ ਗਾ, ਸਪੀਡ ਦੇਖੋ ਕਿੰਨੀ ਹੈ ਇਹਦੀ। ਵਧੀਆ ਲੱਗੀ ਮੈਨੂੰ ਚੀਜ਼, ਰਿਮੋਟ ਤੋਂ ਹੀ ਚੱਲਦਾ।
ਨਹੀਂ ਚਾਚਾ, ਇੱਕ ਗੱਲ ਤਾਂ ਦੱਸ, ਮੋਟਰ ਆਪਣੀ ਹਲੇ ਇਹਦੀ ਵੀ ਪਾਉਣੋਂ ਰਹਿੰਦੀ ਆ, ਮੋਟਰ ਇਹਦੀ ਵੀ ਰਹਿੰਦੀ ਆ ਪਾਉਣੋਂ ਅਜੇ।
ਮੋਟਰ ਦੀ ਤਾਂ ਉੱਥੋਂ ਮਿਲਣੀ ਹੈ।
ਨਹੀਂ, ਤੂੰ ਮੈਨੂੰ ਇਹ ਦੱਸ, ਹੁਣ ਮੋਟਰ ਤਾਂ ਆਪਾਂ ਉਦਣ ਪਾਈ ਸੀ,
ਸੜ ਗਈ।
ਚੱਕਰ ਕੀ ਹੋ ਗਿਆ?
ਸੜ ਗਈ।
ਸੜ ਕਾਹਦੇ ਨਾਲ ਕੀ ਮਤਲਬ, ਕੋਈ ਤਾਂ ਰੀਜ਼ਨ ਹੋਊ ਇਹ। ਹੁਣ ਫਿਰ ਨਵੀਂ ਲਿਆਂਦੀ ਆ?
ਨਵੀਂ ਆਈ ਆ।
ਇਹ ਤਾਂ ਫਿਰ ਤੇਰੇ ਤੇ ਮਿਸਤਰੀ ਤੇ ਸਵਾਲ ਉੱਠਦੇ ਆ ਵੀ ਤੇਰੀ ਪਾਈ ਹੋਈ ਮੋਟਰ ਸੜ ਕਿਵੇਂ ਗਈ?
ਨਹੀਂ, ਆਪਣੇ ਤੇ ਕਾਹਦਾ ਸਵਾਲ ਉੱਠਣਗੇ?
ਆਏਂ ਆ ਚਾਚਾ, ਐਵੇਂ ਮਾਰਕੀਟ ਘਟ ਜਾਣੀ ਆ ਆਪਣੀ। ਮੋਟਰ ਪਾਉਣ ਨੂੰ ਕਹਿਣਾ ਨਹੀਂ ਕਿਸੇ ਨੇ, ਮੋਟਰਾਂ ਦਾ ਸੀਜ਼ਨ ਆ ਹੁਣ, ਬਹੁਤ ਸੜਨੀਆਂ ਨੇ ਲੋਕਾਂ ਦੀਆਂ, ਆਪਾਂ ਨੂੰ ਕਿਸੇ ਨੇ ਕਹਿਣਾ ਨਹੀਂ ਹੈਗਾ ਫਿਰ।
ਆਪਣਾ ਕਸੂਰ ਕੀ ਆ?
ਹੈਂ?
ਆਪਣਾ ਸਾਲਾ ਕਸੂਰ ਕੀ ਹੈ? ਮੋਟਰ ਸੜੀ ਹੈਗੀ ਆ, ਦਾਣਾ ਕੁਆਲਿਟੀ ਚ ਹੈਗਾ।
ਸੜੀ ਤਾਂ ਅਗਲੇ ਦੀ ਆ। ਆਹ ਸਾਡੇ ਮਿਸਤਰੀ ਨੇ ਨਾ ਜੀ, ਇਹ 'ਚ ਮੋਟਰ ਪਾਈ ਸੀ, ਸੜ ਗਈ ਸੀ ਪਹਿਲਾਂ। ਮਿਸਤਰੀ ਆ, ਕਿੰਨੇ ਚਿਰ ਬਾਅਦ ਦੁਬਾਰੇ ਸੜ ਗਈ ਇਹ?
ਪੁਰਾਣੀ ਸੀ।
ਕਿੰਨਾ ਚਿਰ ਕੱਢ ਗਈ ਹੂੰ? ਹਾਂ,
5-4 ਕੁ ਦਿਨ ਹੋਏ ਨੇ ਲਿਆਂਦੀ ਨੂੰ।
5-4 ਦਿਨ ਕੱਢੇ ਨੇ?
ਆਪਾਂ ਤਾਂ 2 ਦਿਨ ਕੱਢੇ ਨੇ ਮਸਾਂ। ਪੁਰਾਣੀ ਸੀ ਨਾ ਆਪਾਂ।
ਹੁਣ ਜਿਹੜੀ ਪਾਉਣੀ ਆ ਹੁਣ?
ਹੁਣ ਨਵੀਂ ਪੈ ਰਹੀ ਹੈ।
ਹੁਣ ਨਵੀਂ ਪਾਉਣੀ ਆ? ਹੁਣ ਪਤਾ ਲੱਗੂ ਤੇਰੇ।
ਨਹੀਂ, ਐਂ ਦੇਖਣੀ।
ਹੁਣ ਪਤਾ ਲੱਗੂ ਚਾਚਾ ਤੇਰਾ ਵੀ ਕਿੰਨਾ ਕੁ ਤੇਰੇ ਚ ਦਮ ਆ, ਕਿੱਡਾ ਮਿਸਤਰੀ ਆ ਤੂੰ, ਹੁਣ ਪਤਾ ਲੱਗਣਾ ਅਸਲੀ ਤਾਂ। ਆਹ ਲਿਆਂਦੀ ਵੀ ਨਵੀਂ, ਕਿਹੜੀ ਕੰਪਨੀ ਦੀ ਆ ਚਾਚਾ ਇਹ?
ਇਹ ਆਪਾਂ ਜੀ ਬੋਟ ਜੀ ਨੂੰ ਪਾਈ ਆ।
ਅੱਛਾ ਜੀ, ਹਿੰਦੁਸਤਾਨ।
ਇਹ ਹਾਂਜੀ, ਇਹ ਹਿੰਦੁਸਤਾਨ ਦੀ ਹੈ।
ਇਹ ਆਪਣੇ ਮੋਦੀ ਕੀ ਆ?
ਇਹ ਉਹਦੇ ਨਾਲੋਂ ਫਰਕ ਆ, ਮੋਟਰ 6 3 ਇੰਚੀ ਆ। 3 ਇੰਚੀ ਆ ਇਹ।
ਇਹ ਮੋਦੀ ਦੀ ਆ ਚਾਚਾ।
ਉਹ ਜਿਹੋ ਜੀ ਉਹਦੀ ਉਹੀ ਆ। ਹਾਂ, ਹਾਂ, ਹਾਂ। ਜੇ ਉਦੋਂ ਵੱਡੀ ਹੋਈ ਫੇਰ ਤਾਂ ਹੀ ਆ ਬਈ ਤੇਰਾ ਸਿਸਟਮ।
ਜਿਹੜਾ PM house ਆ, ਉੱਥੇ ਇਹਦੇ ਨਾਲ ਦੀ ਮੋਟਰ ਲੱਗੀ ਹੋਈ ਆ। ਮੋਦੀ ਹੁਣੀ ਇਹਦੇ ਨਾਲ ਦੀ ਮੋਟਰ ਦਾ ਪਾਣੀ ਪੀਂਦੇ ਨੇ, ਤਾਂ ਹੀ ਦਿਮਾਗ ਦੇਖ ਲਾ ਕਿੰਨਾ ਉਹਦਾ। ਹੁਣ ਤੂੰ ਕਰ ਦੇ ਫਿੱਟ, ਅੱਜ ਮੈਂ ਤਿੰਨ ਗਲਾਸ ਪੀਣੇ ਆ ਤੋਂ ਭਰ ਕੇ, ਫਿਰ ਦੇਖਣਾ ਵੀ ਦਿਮਾਗ ਚੱਲਦਾ ਕਿ ਖੜਦਾ। ਮਿਸਤਰੀ ਬਿਜੀ ਆ।
ਸ਼ਡਿਊਲ ਬਿਜੀ ਆ ਜੀ। ਯਾਰ ਮੈਨੂੰ
ਲਓ ਜੀ, ਇਹਦਾ ਕਰਤੀ ਅਨਬਾਕਸਿੰਗ।
ਅਨਬਾਕਸਿੰਗ ਤਾਂ ਹੋ ਗਈ।
ਅਨਬਾਕਸਿੰਗ ਹੋ ਗਈ ਤੇ ਵਿੱਚੋਂ ਨਿਕਲੀ ਆ ਇਹਦੇ, ਆ ਲੈ ਵੀ ਦੋ ਨਿਕਲ ਆਈਆਂ।
ਮਿਸਤਰੀ ਸਾਹਿਬ ਨੂੰ ਦਿਖਾ ਰਹੇ। ਵੱਡੀ ਹੋ ਗਈ, ਵੱਡੀ।
ਲਓ ਵੀ ਨਿਕਲ ਆਈ ਮੋਟਰ, ਇਹਦੇ ਵਿੱਚ ਕੱਸ ਕੇ ਤਾਮਾ ਜਾਂ ਮਾਂ ਫਿੱਟ ਕਰ ਦੇਣੀ ਆ।
ਪਾ ਕੇ ਵਿੱਚ ਪੈਂਦੀ ਆ, ਦੇਖ ਪਾ ਕੇ।
ਦੇਖੋ ਤਾਂ ਪਾ ਕੇ ਉਹਦੇ ਵਿੱਚ। ਇੱਥੇ ਪਾਉਣਾ, ਇਹੋ ਜਿਹੇ ਬੋਰ ਨੇ ਉਹ ਖੁੱਲ੍ਹੇ ਮੂੰਹ ਵਾਲੇ, ਜਿੱਥੇ ਕਈ ਵਾਰ ਜਵਾਕ ਗਿਰ ਜਾਂਦੇ ਨੇ, ਲੋਕ ਧਿਆਨ ਨਹੀਂ ਰੱਖਦੇ, ਖੁੱਲ੍ਹਾ ਹੀ ਛੋੜ ਦਿੰਦੇ ਨੇ ਉਹਨੂੰ।
ਬਸ ਠੀਕ ਆ।
ਉਹਦਾ ਵਾਧੂ ਆ।
ਇਹ ਤਾਂ ਪੱਖਾ ਫਿੱਟ ਹੋਣਾ, ਤਾਰ ਜਾਣੀ ਆ ਨਾਲ।
ਅੱਛਾ, ਜਾਣੀ ਵੀ ਕਹਿਣ ਤੋਂ ਭਾਵ ਚਾਚਾ।
ਖੋਲ ਕੇ ਫਟਾਫਟ ਇਹ 'ਚ, ਇਹਦੇ ਪਾਣੀ ਭਰੋ ਇਹ 'ਚ।
ਇਹਦੇ 'ਚ? ਉਹ ਕਾਹਤੇ, ਚੈੱਕ ਕਰਨੀ ਆ?
ਹਾਂ, ਚੈੱਕ ਕਰਨੀ ਆ।
ਇਹ ਕਿਤੋਂ ਲੀਕੇਜ ਤਾਂ ਨਹੀਂ ਹੈ ਇਹ? ਹੋਏ।
ਅੱਛਾ, ਆ ਵੀ ਨਾਲ ਆਇਆ ਪਾਣੀ।
ਨਹੀਂ ਚਾਚਾ, ਇਹ ਜ਼ਰੂਰੀ ਹੁੰਦਾ ਚੈੱਕ ਕਰਕੇ ਹੁਣੇ, ਮਤਲਬ ਇਹ ਤਾਂ ਗਾਰੰਟੀ ਵੀ ਹੋਊ ਇਹਦੀ?
ਹਾਂ। ਹਾਂ, ਹਾਂ।
ਕਿੰਨੇ ਚਿਰ ਦੀ ਹੈ ਜੀ ਗਾਰੰਟੀ ਇਹਦੀ?
15 ਸਾਲ ਦੀ।
15 ਸਾਲ ਦੀ ਗਾਰੰਟੀ ਆ ਵੀ। ਆ ਹਿੰਦੁਸਤਾਨ ਦੀ ਮੋਟਰ ਆ ਜਿਹੜੀ PM house ਦੇ ਵਿੱਚ ਲੱਗੀ ਹੋਈ ਆ, ਸੇਮ ਉਹਦੇ ਨਾਲ ਦੀ ਮੋਟਰ ਲਿਆਂਦੀ ਆ।
ਕਿੱਧਰ ਨੂੰ ਫਸਾਉਣਾ?
ਇਹ ਸਾਡਾ ਮਿਸਤਰੀ ਕਹਿੰਦਾ ਵੀ ਮੋਟਰ ਉਹ ਪਾਉਣੀ ਆ ਜਿਹੜੀ ਮੋਦੀ ਵਰਤਦਾ। ਫਿਰ ਆ ਲਿਆਂਦੀ ਆ ਹਿੰਦੁਸਤਾਨ ਵਾਲਿਆਂ ਦੀ, ਝੋਲਾ ਭਰ ਕੇ ਲੈ ਆਂਦਾ ਚਾਚਾ ਤੇ।
ਅੱਜ ਉਹ ਨੂੰ ਕੀ ਹੋਇਆ ਹੋਇਆ ਸੀ ਹੈ ਸਫਲ?
ਲਓ ਜੀ, ਆ ਆਪਣਾ ਹੋ ਗਿਆ ਆ ਸੋਲਰ ਸਿਸਟਮ ਵਾਲੇ ਸੈੱਲ ਹੁੰਦੇ ਨੇ ਜਿਹੜੇ, ਇਹ ਆਪਾਂ ਫਿੱਟ ਕਰਕੇ ਆ ਮੋਟਰ ਇਹਦੀ ਚਲਾਉਣੀ ਆ ਹੁਣ। ਕਹਿੰਦੇ ਵੀ ਸਰਕਾਰ ਨੂੰ ਘਾਟਾ ਬਹੁਤ ਪੈ ਰਿਹਾ, ਜਿਹੜੀ ਫ੍ਰੀ ਆਪਾਂ ਨੂੰ ਯੂਨਿਟਾਂ ਦਿੱਤੀਆਂ ਹੋਈਆਂ ਨੇ 600 ਯੂਨਿਟ, ਤੇ ਉਹਦਾ ਨੁਕਸਾਨ ਕਹਿੰਦੇ ਇਹ ਆ ਵੀ ਸਰਕਾਰੀ ਵੀ ਬਿਜਲੀ ਫ੍ਰੀ ਕਰਤੀ, ਕੋਲਾ ਵਗੈਰਾ ਮੁੱਲ ਆਉਂਦਾ ਸਾਰਾ, ਸਰਕਾਰ ਨੂੰ ਘਾਟਾ ਬਹੁਤ ਪੈਂਦਾ।
ਪਾਣੀ ਲੈ ਕੇ ਆਵਾਂ ਹੁਣ?
ਤੇ ਮੈਂ ਜੇ ਆਪਦੀ ਅੱਖੀਂ ਜਰ ਨਹੀਂ ਸਕਦਾ ਸਰਕਾਰ ਨੂੰ ਘਾਟਾ ਪੈਂਦਾ, ਧਰਮ ਨਾਲ ਮੇਤੇ ਨਹੀਂ ਜਰਿਆ ਜਾਂਦਾ। ਮੈਂ ਤਾਂ ਉਹ ਲਿਆਂਦਾ ਸੋਲਰ ਸਿਸਟਮ, ਫਿੱਟ ਕਰਨਾ ਉਹ।
ਕਾ ਪੈਨਲ ਨੇ ਉਹ 12।
ਅੱਛਾ, 12 ਪੈਨਲ ਨੇ ਚਾਚਾ ਇਹ ਹੈਂ? ਇਹ ਹੈਗੇ ਆ ਤਾਂ ਪਲੇਟਾਂ ਹੀ ਤਾਂ ਹੈਗੀਆਂ ਨੇ 1 2 3 4 5 6 ਨੇ ਇਹਨੂੰ।
ਕੰਪਨੀ ਦੇਖ ਇਹਦੀ ਬ੍ਰਾਂਡ,
ਕਿਹੜਾ ਬ੍ਰਾਂਡ ਆ ਇਹ? ਕਿਹੜਾ ਬ੍ਰਾਂਡ ਆ?
ਬ੍ਰਾਂਡ ਚੈੱਕ ਕਰ। ਆਹ ਦੇਖ ਲੈ ਬੰਦੇ ਨੇ ਨਟ ਕਿਵੇਂ ਖੋਲਤੇ।
ਕਿਹੜਾ? ਟਾਟਾ ਦਾ ਭਾਈ,
ਇਹੀ ਤਾਂ ਚੀਜ਼ ਆ ਬਾਈ ਜੀ।
ਟੌਪ ਬ੍ਰਾਂਡ ਆ। ਇਹ ਮੋਟਰ ਇਹਦੀ ਚਲਾਉਣੀ ਆ ਆਪਾਂ ਨੇ। ਮੈਂ ਨਹੀਂ ਚਾਹੁੰਦਾ ਵੀ ਭਗਵੰਤ ਮਾਨ ਉਹਨਾਂ ਨੂੰ, ਸੀਐਮ ਸਾਹਿਬ ਉਹਨਾਂ ਨੂੰ ਘਾਟਾ ਪਵੇ, ਫ੍ਰੀ ਬਿਜਲੀ ਦੇ ਤਾਂ ਦਿੱਤੀ ਚਲੋ ਉਹਨਾਂ ਨੇ ਲੋਕਾਂ ਨੂੰ ਖੁਸ਼ ਕਰਨ ਨੂੰ, ਪਰ ਸਰਕਾਰ ਵੀ ਤਾਂ ਹੀ ਆ ਜੇ ਜਨਤਾ ਸਾਥ ਦਊ ਉਹਨਾਂ ਦਾ ਕਿ ਨਹੀਂ। ਅੱਛਾ ਨਹੀਂ, ਵਿਚਾਰੇ ਉਹ ਵੀ ਇਕੱਲੇ ਕੀ ਕਰਨਗੇ, ਟੱਕਰਾਂ ਮਾਰ ਕੇ ਇੱਥੇ ਬਹਿ ਜਾਣਗੇ ਉਹ ਵੀ।
5-4 ਸਾਲ ਹੋਰ ਲਾ ਲੈਣਗੇ, ਇੱਕ ਅੱਧਾ ਸਾਲ ਰਹਿ ਗਿਆ ਉਹਦਾ, ਕੀ ਕਰੂ ਉਹ? ਦਿਹਾੜੀ ਉੱਤੇ ਤਾਂ ਤਿਆਰੀ ਆ ਉਹਦੀ, ਤੁਰਿਆ ਲੈ ਦਿਹਾੜੀ ਉੱਤੇ ਤਾਂ ਉਹ।
ਲਓ ਜੀ, ਆਪਣਾ ਇਹ ਸਮਰਸੀਬਲ ਵਾਲਾ ਨਾ ਜਿਹੜਾ ਸਿਸਟਮ ਇੱਥੇ ਆਪਣੇ ਪਹਿਲਾਂ ਟੁੱਲੂ ਪੰਪ ਜਿਹਾ ਲਾਇਆ ਹੁੰਦਾ ਸੀ, ਤੇ ਉਹ ਮਤਲਬ ਖਰਾਬ ਨਹੀਂ ਹੋਇਆ। ਆਪਾਂ ਵੈਸੇ ਹੀ ਇਹਦੇ ਨਾਲ ਦਾ ਇੱਕ ਪਹਿਲਾਂ ਮੋਟਰ ਪਾਤੀ ਸੀ ਸਮਰਸੀਬਲ ਵਾਲੀ, ਪੁਰਾਣੀ ਵਾਲੀ ਖਰਾਬ ਹੋ ਗਈ।
ਫਲੋਪ ਹੋ ਗਿਆ।
ਤੇ ਸਮਰਸੀਬਲ ਪਾਉਣ ਦਾ ਆਪਣਾ ਮੇਨ ਰੀਜ਼ਨ ਇਹ ਸੀਗਾ, ਟੁੱਲੂ ਪੰਪ ਉੱਥੇ ਤੱਕ ਪਾਣੀ ਤਾਂ ਚੜਾਈ ਜਾਂਦਾ, ਪਰ ਟੈਂਕੀ ਭਰਨ ਨੂੰ ਸਮਾਂ ਵੱਧ ਲੈਂਦਾ। ਇਹ ਉਹਦੇ ਨਾਲੋਂ ਘੱਟ ਵੋਲਟੇਜ ਲੈਂਦੀ ਆ ਤੇ ਘੱਟ ਸਮੇਂ ਦੇ ਵਿੱਚ ਮੋਟਰ ਭਰ ਦਿੰਦੀ ਆ, ਹਨਾ, ਨਾ ਸੌਰੀ ਟੈਂਕੀ ਭਰ ਦਿੰਦੀ ਆ। ਤੇ ਉਹਦੇ ਕਰਕੇ ਆਪਾਂ ਇਹ ਆ ਜਿਹੜਾ ਨਾ ਉਪਰਾਲਾ ਕੀਤਾ। ਤੇ ਬਾਕੀ ਇਹ ਮਿਸਤਰੀ ਸਾਹਿਬ ਨੇ ਸਲਾਹ ਦਿੱਤੀ ਆ, ਇਹ ਸਿਆਣੇ ਨੇ।
ਨਹੀਂ ਜ਼ਰੂਰੀ ਹੈ
ਤੁਸੀਂ ਸਰ ਦੋ ਲਫ਼ਜ਼ ਕਹਿਣੇ ਹੁਣ ਸਰ,
ਇਹ ਜੋੜ ਲਾਉਣਾ ਹੋਵੇ ਜੇ ਕਿਹੜੀ ਥਿਊਰੀ ਵਰਤੀ ਦੀ ਹੈ।
ਉਹ ਵੀ ਮਾੜਾ ਜਿਹਾ ਦੱਸ ਦੇ।
ਦੇਖੀ ਭਰ ਗਿਆ।
ਹੈਂ ਚਾਚਾ, ਸਮਝਾ ਦੇ ਮਾੜਾ ਜਿਹਾ ਦਰਸ਼ਕਾਂ ਨੂੰ ਜੋੜ ਲਾਉਣ ਵੇਲੇ ਕਿਹੜੀ ਥਿਊਰੀ ਵਰਤੀ ਦੀ ਆ।
ਹੂੰ ਹੂੰ
ਤੂੰ ਤਾਂ ਮੀਡੀਆਂ ਜਿਹੀਆਂ ਗੁੰਦਣ ਲੱਗ ਗਿਆ ਇਹਦੀਆਂ।
ਇਹ ਕਿਵੇਂ ਹੁੰਦੀਆਂ ਨੇ?
ਅੱਛਾ, ਇਹੀ ਥਿਊਰੀ ਕਹਿੰਦਾ ਜੀ ਤੂੰ? ਇਹ ਖੁੱਲਦਾ ਨਹੀਂ ਕਦੇ ਲਾਇਆ ਹੋਇਆ।
ਹਾਂਜੀ, ਇਹ ਨਹੀਂ ਖੁੱਲੂ
ਇਹ ਤਾਂ ਜਿੱਥੇ ਇਹਨੇ ਜਿੰਦੇ ਲਾਤੇ ਉਹ ਨਹੀਂ ਖੁੱਲੇ ਕਿਸੇ ਤੇ।
ਐ ਆ ਯਾਰ, ਫਿਰ ਟੁੱਟ ਜਾ, ਜੋੜ ਖੁੱਲ ਗਿਆ ਵਿੱਚ ਕਾਹੇ ਜੋਗੇ ਨਹੀਂ ਆਪਾਂ।
ਇਹ ਤਾਂ ਲਾਇਆ ਹੋਇਆ ਜਿੰਦਾ ਨਹੀਂ ਖੁੱਲਦਾ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ, ਅੰਡੇਮਾਨ ਨਿਕੋਬਾਰ ਜਿਹੜੀ ਕਾਲੇ ਪਾਣੀ ਵਾਲੀ ਜੇਲ੍ਹ ਬਣੀ ਹੋਈ ਸੀ ਨਾ, ਉੱਥੇ ਇੱਕ ਜੇਲ੍ਹ ਨੂੰ ਇਹ ਬੰਦੇ ਦਾ ਜਿੰਦਾ ਲਾਇਆ ਹੋਇਆ, ਜਿਹੜਾ ਨਾ ਅੰਗਰੇਜ਼ਾਂ ਦੇ ਖੁੱਲਿਆ ਨਾ ਕਿਸੇ ਹੋਰ ਤੇ ਖੁੱਲਿਆ। ਉਹ ਜਿੰਦਾ ਸਾਲਾ ਉਵੇਂ ਹੀ ਲਮਕਦਾ ਉੱਥੇ ਅਜੇ, ਇਹਦੇ ਲਾਏ ਜਿੰਦੇ ਨਹੀਂ ਖੁੱਲਦੇ। ਆਹ ਆ ਇਹਦਾ ਮੇਨ ਥਿਊਰੀ ਆ ਜਿਹੜੀ ਤਾਰਾਂ ਜਾਂ ਮੀਡੀਆਂ ਜਿਹੀਆਂ ਬਣਾਉਂਦਾ ਸੀ ਨਾ, ਮੀਡੀਆਂ ਜਿਹੀਆਂ ਆਹ ਬਣਾਤੀ ਸਾਲੀ ਬਿਨਾਂ ਟੇਪ ਤੋਂ ਵੀ, ਚਾਹੇ ਟੋਚਨ ਪਾ ਲਓ ਇੱਧਰ ਉੱਧਰ ਹੀ।
ਉਧਰ ਵਾਲੀ ਟੇਪ ਸੀਗੀ ਆਪਣੇ ਕੋਲ? ਨਹੀਂ ਲਿਆ ਟੇਪ ਲਿਆ, ਨਾਲੇ ਕੈਂਚੀ ਲਿਆ ਫਟਾਫਟ, ਕੈਂਚੀ ਲਿਆ, ਟੇਪ ਲਿਆ।
ਤਾਰ ਨਾ ਖੁੱਲ ਗਈ, ਤਾਰ ਨਾ ਖੁੱਲ ਗਈ।
ਇਹ ਤਾਂ ਇੱਕ ਗੇੜਾ ਆਉਣਾ ਇਹਦਾ ਤਾਂ। ਉਹ ਕਿੱਥੇ ਆ ਟੇਪ?
ਇੱਥੋਂ ਭਰ ਕੇ ਉੱਥੇ ਮਾਰਨਾ ਪਾਣੀ ਇਹਨੇ ਮਿੰਟ 'ਚ, ਮਿੰਟ 'ਚ।
ਉਹ ਤੇਰੇ ਮੁੰਡੇ ਨੂੰ ਪੁੱਛ ਕਿੱਥੇ ਆ, ਜਾਂ ਤੇਰੇ ਮੁੰਡੇ ਕੋਲ ਸੀਗਾ। ਆ ਪਿਆ ਹੈਗਾ, ਹਾਂ ਜਾ ਜਾ, ਹੈਗਾ ਹੈਗਾ।
ਲੈ ਵੀ ਚਾਚਾ ਜੋੜ ਤੇ ਲਾ ਤੇ ਚੱਕ ਚਾਚਾ, ਹੁਣ ਬਾਹਰ ਹੀ ਕਰ ਲੈਣੀ ਐ ਇਹ।
ਕੈਂਚੀ ਲਿਆ, ਕੈਂਚੀ ਫੜ ਦੇ ਕੇ। ਕਿਵੇਂ? ਹਾਂ ਹਾਂ, ਬਾਹਰੇ ਤਿਆਰ ਹੋਇਆ।
ਚੈੱਕ ਤਾਂ ਕਰ ਸਕਦੇ ਆ।
ਨਾ ਨਾ, ਚੈੱਕ ਤਾਂ ਇਹ ਪਾਣੀ ਹੀ ਜਾ ਕੇ ਹੋਣੀ ਆ, ਬਾਹਰ ਤਾਂ ਸੜ ਜਾਣਾ ਨਹੀਂ ਜਦੀ।
ਹੂੰ। ਅੱਛਾ, ਜੇ ਉਰੀ ਆਪਾਂ ਚਲਾ ਕੇ ਵੀ ਮਾੜਾ ਚੈੱਕ ਕਰਨੀ ਵੀ ਘੁੰਮਦੀ ਆ ਜਾਂ ਵੀ ਪਹਿਲਾਂ ਹੀ ਕੋਈ ਜਾਮ ਵਗੈਰਾ ਤਾਂ ਨਹੀਂ, ਉਹ ਪਾਣੀ ਸੱਟ ਕੇ ਚੈੱਕ ਹੋ ਜਾਣੀ, ਪਹਿਲਾਂ ਨਹੀਂ ਹੋ ਸਕਦੀ।
ਇਹਨੇ ਸੈਂਪਲੀ ਹੁਣ ਦੇਖੀ ਕਿੱਥੇ ਸਿੱਟਤੀ ਹੋਣੀ ਆ।
ਕੀ?
ਉਹ ਸੈਂਪਲੀ ਉਹ ਚ ਹੈਗੀ ਆ, ਦੇਖ ਤਾਂ।
ਕੀ ਇਹ ਚ? ਨੋ ਨੋ।
ਆ ਜਿਹੜਾ ਪੱਖਾ ਪਿਆ ਆ, ਮੋਟਰ ਉੱਤੇ ਰਹਿੰਦੀ ਆ, ਪੱਖਾ ਥੱਲੇ ਜਾਂਦਾ, ਤੇ ਹੈਗੀ ਆ ਅਸੈਂਬਲੀ ਆ ਦੇ।
ਆਹ ਆਈ ਅਸੈਂਬਲੀ ਇਹਦੀ।
ਇਹ 'ਚ ਪਾਣੀ ਹੋਰ
ਕਿੰਨਾ ਕੁ ਨੇ ਭਰਦੇ ਬਸ ਇਹਨੂੰ।
ਭਰੀ ਜਾਂਦਾ ਫੇਰ ਲੀਕ ਹੋ ਜਾਂਦਾ।
ਅੱਛਾ, ਕੀ ਪ੍ਰਾਈਸ ਕੀ ਹੈ ਇਹਦਾ?
ਪ੍ਰਾਈਸ ਰਾਈਟ now ਪਤਾ ਨਹੀਂ ਬੱਚੇ।
ਕਿੰਨਾ? ਤੁਸੀਂ ਨਹੀਂ ਲੈ ਕੇ ਆਏ?
ਨਹੀਂ, ਤੇਰੀ ਚਾਚੀ ਲੈ ਕੇ ਆਈ।
ਓਕੇ।
ਇਹ ਬੁੜੀਆਂ ਤੋਂ ਤੀਰ ਮਰਾਉਂਦਾ ਇਹ।
ਉਹ ਨਹੀਂ ਚਾਚਾ, ਤੈਨੂੰ ਇਹੀ ਚੀਜ਼ ਦਾ ਪਤਾ ਨਹੀਂ।
ਯਾਰ ਆਪ ਜਾ ਕੇ ਲੈ ਆਉਂਦਾ, ਬੰਦਿਆਂ ਵਾਲੇ ਕੰਮ ਬੁੜੀਆਂ ਐ ਕਰ ਆਉਂਦਾ।
ਇਹ ਕਿਹੜਾ ਮਾੜੀ ਕੰਪਨੀ ਦੀ ਆ ਯਾਰ?
ਯਾਰ ਘਰ ਦੀ ਦੁਕਾਨ ਤੇ ਗਿਆ,
ਹੈ?
ਨਹੀਂ, ਦੁਕਾਨ ਤਾਂ
ਘਰ ਦੀ ਦੁਕਾਨ ਤੇ ਗਿਆ।
ਫੇਰ ਬੀਜਿਆਂ ਲਿਆਂਦੀ ਆ?
ਘਰ ਦੀ ਆ, ਮੈਂ ਉਹ ਨਹੀਂ ਕਹਿ ਰਿਹਾ।
ਮੈਂ ਕਿਤੇ ਮਾਮੇ ਵਾਲੀ ਦੁਕਾਨ ਤੋਂ ਲਿਆਂਦੀ।
ਉਹਨੇ ਡੈਡੀ ਦੇ ਨਾਲ ਆ ਮੁੰਡਾ
ਆ ਡੈਡੀ ਦੇ ਬਾਪੂ ਨਾਲ ਫਰੈਂਡ ਸਰਕਲ ਚ ਆ ਉਹ।
ਅੱਛਾ, ਕਹਿਣ ਤੋਂ ਭਾਵ ਵੀ ਦਾਦੇ ਦਾ ਮੇਰਾ ਦਾ ਫਰੈਂਡ ਆ ਕੋਈ, ਉਹ ਬੰਦੇ ਤੋਂ ਲੈ ਕੇ ਆਂਦੀ ਆ।
ਕਹਿੰਦਾ ਚੱਕ ਕੇ ਲੈ ਜਾਓ। ਆਹ ਭੈਣ ਚੋਦ ਦੀ ਲਾਈਟ ਭੱਜ ਜਾਂਦੀ ਤੀ ਆ ਜਾਂਦੀ ਤੀ, ਭੱਜ ਜਾਂਦੀ ਤੀ ਆ ਜਾਂਦੀ ਤੀ।
ਕਿਹੜੀ?
ਆਹ ਘਰੇ ਜਿਹੜੀ ਚੱਲਦੀ ਤੀ, ਉਹਦੇ ਚੱਕਰ 'ਚ ਮੈਂ ਕਿਹਾ ਵੀ ਜੇ ਮੈਂ ਤਾਂ ਜਾਉਂ ਵੀ ਲੇਟ ਜਾਊਂ, ਤਿੰਨ ਵਾਰ ਤਾਂ ਕੱਟ ਲੱਗਿਆ।
ਹੂੰ ਹੂੰ ਹੂੰ। ਓਕੇ,
ਉਹ ਤੋਂ ਕਰਕੇ ਤਾਂ ਕਿਆਰਾ ਮੈਂ ਉਹ ਕਿਆਰਾ ਭਰਨ ਲੱਗ ਗਿਆ ਤਾ ਜਿਹੜਾ ਉਦਣ ਆਪਣਾ ਬੀਜਿਆ ਸੀਗਾ ਬਾਜਰਾ।
ਤਾਂ ਕਰਕੇ ਫਿਰ ਤੁਸੀਂ ਉਰੇ ਰੁਕ ਗਏ। ਓਕੇ, ਆਹੋ ਇਹ ਵੀ ਜ਼ਰੂਰੀ ਆ। ਇਹਦਾ ਬਾਅਦ ਤੁਸੀਂ ਫੋਨ ਤੇ ਦੱਸਤਾ ਹੋਣਾ ਵੀ ਆਹ ਕੰਪਨੀ ਦੀ ਇੰਨੇ ਪਾਵਰ ਦੀ ਸਾਨੂੰ ਚਾਹੀਦੀ ਆ, ਅਗਲੇ ਨੇ ਚੱਕ ਕੇ ਫੜਾਤੀ, ਲੈ ਕੇ ਆਂਦੀ ਆ ਗੱਲੀ।
ਨਹੀਂ, ਉਹ ਡੈਡੀ ਨੇ ਫੋਨ ਕਰ ਲਿਆ ਸੀ।
ਬਸ ਫਿਰ ਚਾਚਾ ਉਹੀ ਤੇ ਘਬਰਾਇਆ ਨਾ ਤੂੰ ਛੇਤੀ ਯਾਰ।
ਮੈਂ ਫੋਨ ਹੀ ਕਰ ਲਿਆ।
ਲਓ ਵੀ ਦੋਸਤੋ ਮਿੱਤਰੋ, ਇਹ ਸੀਗਾ ਆਪਣਾ ਇੱਕ ਛੋਟਾ ਜਿਹਾ ਬਲੌਗ, ਇੱਕ ਆਪਾਂ ਕੋਸ਼ਿਸ਼ ਜੀ ਕੀਤੀ ਆ, ਗਾਂ ਨੂੰ ਵਧੀਆ ਬਣਾਇਆ ਕਰਾਂਗੇ, ਕਿਸੇ ਨਾ ਕਿਸੇ ਮੁੱਦੇ ਤੇ ਗੱਲ ਕਰਿਆ ਕਰਾਂਗੇ।
ਜੋੜ ਆਪਾਂ ਲਾਤੇ ਸਾਰੇ ਕੰਪਲੀਟ, ਜੋੜ ਲਾਤੇ ਆਪਾਂ।
ਇਹ ਤਾਂ ਵੈਸੇ ਹੀ ਇੱਕ ਵੀਡੀਓ ਨਹੀਂ ਸੀ ਕੋਈ ਚੈਨਲ ਤੇ, ਕੱਲ ਨਵਾਂ ਚੈਨਲ ਬਣਾਇਆ ਤਾਂ ਕਰਕੇ ਇੱਕ ਵੈਸੇ ਹੀ ਫਨ ਜਿਹਾ ਕਰਦੇ ਨੇ, ਛੋਟਾ ਜਿਹਾ vloge ਸ਼ੂਟ ਕਰਕੇ ਆਪਾਂ ਅਪਲੋਡ ਕਰਤਾ। ਤੇ ਵਧੀਆ ਵਧੀਆ vloge ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਜੇ ਕੋਈ ਸੁਝਾਅ ਦੇਣਾ ਹੁੰਦਾ ਤਾਂ ਕਮੈਂਟ ਕਰ ਦਿਆ ਕਰੋ।
ਕੱਢਦੇ ਆਂ, ਕੱਢਦੇ ਆਂ ਜਿਹੜਾ।
ਤੇ ਧੰਨਵਾਦ ਜੀ।
ਸਾਨੂੰ ਇੱਕ ਸੁਝਾਅ ਦਓਗੇ।